भारत माता की जय। ਮੈਂ ਐਡਵੋਕੇਟ ਅਜੇ ਕੁਮਾਰ, ਪੰਜਾਬ ਪ੍ਰਧਾਨ, ਭਗਵਾਨ ਵਾਲਮੀਕੀ ਸ਼ਕਤੀ ਸੈਨਾ। ਅੱਜ ਸਮੂਹ ਵਿਸ਼ਵ ਜਿਹੜਾ ਆ ਦਸਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾ ਰਿਹਾ ਔਰ ਮੈਂ ਆਪਣੇ ਵੱਲੋਂ ਔਰ ਆਪਣੀ ਸਮੂਹ ਟੀਮ ਦੇ ਵੱਲੋਂ ਔਰ ਦਾ ਗ੍ਰੇਟ ਰਾਜੀਵ ਦੀਕਸ਼ਿਤ ਗਊਸ਼ਾਲਾ ਦੇ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ, ਦਸੂਹਾ ਨਿਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਸਾਡੇ ਭਾਰਤ ਦੇਸ਼ ਦੇ ਵਾਸਤੇ, ਸਾਡੇ ਸਮੂਹ ਭਾਰਤ ਵਾਸੀਆਂ ਦੇ ਵਾਸਤੇ ਅੱਜ ਦਾ ਇੱਕ ਬਹੁਤ ਹੀ ਗੌਰਵਸ਼ਾਲੀ ਕਸ਼ਣ ਆ, ਬਹੁਤ ਹੀ ਗੌਰਵਸ਼ਾਲੀ ਮੌਕਾ ਆ। ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਪ੍ਰਯਾਸ ਦੇ ਸਦਕਾ ਭਾਰਤੀ ਸਨਾਤਨ ਸੰਸਕ੍ਰਿਤੀ ਦੀ ਇਸ ਮਹਾਨ ਧਰੋਹਰ ਯੋਗ ਨੂੰ ਅੱਜ ਪੂਰੇ ਵਿਸ਼ਵ ਨੇ ਮਨਾਇਆ ਆ ਔਰ ਪੂਰਾ ਵਿਸ਼ਵ ਵਿਸ਼ਵ ਨੇ ਜਿਸ ਵੇਲੇ ਅਪਣਾਇਆ ਔਰ ਉਸ ਧਰੋਹਰ ਨੂੰ ਅਪਣਾ ਕੇ ਅੱਜ ਉਸ ਧਰੋਹਰ ਦਾ ਸਦਉਪਯੋਗ ਕਰ ਰਹੇ ਆ ਔਰ ਉਸ ਦਾ ਫਾਇਦਾ ਉਠਾ ਰਹੇ ਆ। ਸੋ ਅਸੀਂ ਸਮੂਹ ਨਗਰ ਨਿਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਵੀ ਇਹੀ ਅਪੀਲ ਕਰਦੇ ਆ ਕਿ ਭਾਰਤੀ ਸਨਾਤਨ ਸੰਸਕ੍ਰਿਤੀ ਇੱਕ ਐਸਾ ਮਹਾਨ ਸਾਡਾ ਕਲਚਰ ਹੈ, ਇੱਕ ਐਸਾ ਸੰਸਕ੍ਰਿਤੀ, ਇੱਕ ਜੀਵਨ ਜੀਣ ਦੀ ਐਸੀ ਪੱਧਤੀ ਆ ਜਿਸ ਦੇ ਅੰਦਰ ਸਾਨੂੰ ਸਭ ਕੁਝ ਹੀ ਮਿਲ ਜਾਂਦਾ ਤੇ ਯੋਗ ਦੇ ਰਾਹੀਂ, ਕਿਉਂਕਿ ਯੋਗ ਸ਼ਬਦ ਸਾਡੇ ਮਹਾਪੁਰਸ਼ਾਂ ਨੇ, ਸਾਡੇ ਰਿਸ਼ੀਆਂ ਮੁਨੀਆਂ ਨੇ ਯੁਜ ਧਾਤੂ ਤੋਂ ਨਿਕਲਿਆ ਹੋਇਆ ਸ਼ਬਦ ਆ, ਜਿਸ ਦਾ ਮਤਲਬ ਹੈ ਜੁੜਨਾ। ਤੇ ਜਿਸ ਵੇਲੇ ਅਸੀਂ ਆਪਣੇ ਆਪ ਦੇ ਨਾਲ, ਉਸ ਈਸ਼ਵਰ ਦੇ ਨਾਲ ਏਕਾਕਾਰ ਹੋ ਜਾਂਦੇ ਆ, ਜੁੜ ਜਾਂਦੇ ਆ, ਤੇ ਫਿਰ ਅਸੀਂ ਆਪਣੇ ਜੀਵਨ ਦੇ ਸਮੂਹ ਵਿਕਾਰਾਂ ਦਾ, ਸਮੂਹ ਬੁਰਾਈਆਂ ਦਾ ਨਾਸ਼ ਕਰਦੇ ਹੋਏ ਫਿਰ ਇੱਕ ਦਿਨ ਆਪਣੇ ਆਪ ਨੂੰ ਇੱਕ ਚੰਗੇ ਜੀਵਨ ਦੇ ਜੀਣ ਦੇ ਲਈ ਅੱਗੇ ਵਧਦੇ ਆ। ਸੋ ਅੱਜ ਦਾ ਗ੍ਰੇਟ ਰਾਜੀਵ ਦੀਕਸ਼ਿਤ ਗਊਸ਼ਾਲਾ ਦੇ ਵੱਲੋਂ ਦਸੂਹਾ ਦੇ ਲੰਗਰ ਹਾਲ ਦੇ ਵਿੱਚ, ਬਾਬਾ ਬਰਫਾਨੀ ਲੰਗਰ ਹਾਲ ਦੇ ਵਿੱਚ ਯੋਗ ਦਿਵਸ ਮਨਾਇਆ ਗਿਆ ਆ, ਜਿਸ ਵਿੱਚ ਸ਼ਹਿਰ ਦੀਆਂ ਬਹੁਤ ਹੀ ਸਤਿਕਾਰਯੋਗ ਹਸਤੀਆਂ ਨੇ ਔਰ ਨਗਰ ਨਿਵਾਸੀਆਂ ਨੇ ਇਹਦੇ ਵਿੱਚ ਭਾਗ ਲਿਆ ਆ ਔਰ ਸਭ ਨੇ ਮਿਲ ਕੇ ਅੱਜ ਯੋਗ ਕੀਤਾ ਆ ਔਰ ਪ੍ਰਣ ਲਿਆ ਆ ਕਿ ਭਵਿੱਖ ਦੇ ਵਿੱਚ, ਜੀਵਨ ਦੇ ਵਿੱਚ ਯੋਗ ਨੂੰ ਅਪਣਾਉਣਗੇ ਔਰ ਯੋਗ ਨੂੰ ਅਪਣਾ ਕੇ ਨਿਰੋਗ ਰਹਿਣਗੇ ਔਰ ਇੱਕ ਚੰਗੇ ਔਰ ਇੱਕ ਸਵਸਥ ਭਾਰਤ ਦਾ ਨਿਰਮਾਣ ਕਰਨਗੇ, ਸਵਸਥ ਸਮਾਜ ਦਾ ਨਿਰਮਾਣ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ।
ਅੱਜ ਦੇ ਅੰਤਰਰਾਸ਼ਟਰੀ ਯੋਗਾ ਦਿਵਸ ਤੇ ਮੈਂ ਸਭ ਤੋਂ ਜ਼ਿਆਦਾ ਬਾਊ ਅਰੁਣ ਕੁਮਾਰ ਜੀ ਨੂੰ ਵਧਾਈ ਦਿੰਦਾ ਹਾਂ ਕਿ ਉਹਨਾਂ ਦਾ ਬੜਾ ਵੱਡਾ ਉਪਰਾਲਾ ਹਰ ਸਾਲ ਹੁੰਦਾ ਹੈ ਕਿ ਉਹ ਹਮੇਸ਼ਾ ਹੀ ਹਿੰਦੂ ਧਰਮ ਵਾਸਤੇ ਬੜੇ ਵਧੀਆ ਵਧੀਆ ਵੱਡੇ ਕੰਮ ਕਰ ਰਹੇ ਹੈ। ਇਹਦੇ ਵਾਸਤੇ ਮੈਂ ਜਿੱਥੇ ਅੱਜ ਸਾਡਾ ਸਾਰਾ ਦੇਸ਼ ਯੋਗਾ ਡੇ ਮਨਾ ਰਿਹਾ ਹੈ ਤੇ ਦਸੂਹਾ 'ਚ ਵੀ ਬੜੇ ਹੁੰਮ ਹੁਮਾ ਕੇ ਅੱਜ ਸਵੇਰੇ ਛੇ ਵਜੇ ਯੋਗਾ ਦਿਵਸ ਮਨਾਇਆ ਗਿਆ। ਇਹਦੇ ਵਾਸਤੇ ਫਿਰ ਮੈਂ ਵਧਾਈ ਦਿੰਦਾ ਹਾਂ ਗਊਸ਼ਾਲਾ ਸੁਸਾਇਟੀ ਦਸੂਹਾ ਦੇ ਬਾਊ ਅਰੁਣ ਕੁਮਾਰ ਜੀ ਨੂੰ ਤੇ ਪੂਰੇ ਸ਼ਹਿਰ ਨੂੰ, ਕਿਉਂਕਿ ਯੋਗਾ ਕਰਨਾ ਬਹੁਤ ਸਾਡੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਤੰਦਰੁਸਤ ਰਹਿਣਾ ਚਾਹੁੰਦੇ ਹਾਂ ਤਾਂ ਸਾਨੂੰ ਯੋਗਾ ਅਪਣਾਉਣਾ ਪਏਗਾ, ਕਿਉਂਕਿ ਅੱਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਭਾਗ ਦੌੜ 'ਚ ਕੁਝ ਐਕਸਰਸਾਈਜ਼ ਨਹੀਂ ਕਰ ਪਾਉਂਦੇ। ਜੇ ਅਸੀਂ ਸਵੇਰੇ ਦਸ ਮਿੰਟ, ਪੰਦਰਾਂ ਮਿੰਟ ਵੀ ਯੋਗਾ ਕਰ ਲਈਏ ਤੇ ਮੈਨੂੰ ਵਿਸ਼ਵਾਸ ਹੈ ਕਿ ਅਸੀਂ ਸਾਰਾ ਦਿਨ ਜਿਹੜਾ ਵੀ ਕੰਮ ਕਰਦੇ ਹਾਂ, ਉਹ 'ਤੇ ਸਾਨੂੰ ਥਕਾਵਟ ਮਹਿਸੂਸ ਨਹੀਂ ਹੋਏਗੀ। ਤੇ ਮੈਂ ਫਿਰ ਕਾਮਨਾ ਕਰਦਾ ਹਾਂ ਕਿ ਇੱਦਾਂ ਹੀ ਸ਼ਹਿਰ ਦੇ ਵਿੱਚ ਵਧੀਆ ਵਧੀਆ ਕਾਰਗੁਜ਼ਾਰੀ ਹੁੰਦੀ ਰਹੇ ਤੇ ਸ਼ਹਿਰ ਅੱਗਾ ਵੱਧਦਾ ਰਹੇ।
ਅੱਜ ਇੱਕੀ ਜੂਨ ਨੂੰ ਦਸਵਾਂ ਅੰਤਰਰਾਸ਼ਟਰੀ ਯੋਗ ਦਿਵਸ ਪੂਰੀ ਦੁਨੀਆ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਦਸੂਹਾ ਵਿਖੇ ਬਾਬੂ ਅਰੁਣ ਕੁਮਾਰ ਜੀ ਦੀ ਅਧਿਅਕਸ਼ਤਾ ਵਿੱਚ ਇੱਥੇ ਵੀ ਦਸੂਹਾ ਵਿਖੇ ਲੰਗਰ ਹਾਲ ਵਿੱਚ ਯੋਗ ਦਿਵਸ ਮਨਾਇਆ ਗਿਆ। ਅਸੀਂ ਧੰਨਵਾਦ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਭਾਰਤ ਦੀ ਸੰਸਕ੍ਰਿਤੀ ਨੂੰ ਵਿਸ਼ਵ ਪਟਲ ਦੇ ਉੱਤੇ ਸੁਸ਼ੋਭਿਤ ਕੀਤਾ ਹੈ। ਅੱਜ ਪੂਰੀ ਦੁਨੀਆ ਯੋਗ ਦਾ ਲੋਹਾ ਮੰਨ ਰਹੀ ਹੈ ਔਰ ਯੋਗ ਜਿਹੜਾ ਹੈ ਉਹ ਸਰੀਰ ਨੂੰ ਤੰਦਰੁਸਤ ਰੱਖਣਾ ਔਰ ਆਤਮਾ ਨੂੰ ਤੰਦਰੁਸਤ ਰੱਖਣ ਦਾ ਇੱਕ ਸਾਧਨ ਹੈ। ਮੈਂ ਦਸੂਹਾ ਵਾਸੀਆਂ ਨੂੰ ਔਰ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਕੱਲਾ ਇੱਕੀ ਜੂਨ ਤੱਕ ਯੋਗ ਦਿਵਸ ਸੀਮਿਤ ਨਾ ਰਹਿ ਜੇ, ਸਾਨੂੰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਯੋਗ ਨੂੰ ਉਤਾਰਨਾ ਚਾਹੀਦਾ ਹੈ। ਇਹੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਮੈਂ ਧਰਮਿੰਦਰ ਸਿੰਘ ਸਾਬੀ, ਢੇਰਕੇਲਾ, ਬਲਾਕ ਸੰਮਤੀ ਮੈਂਬਰ ਦਸੂਹਾ। ਅੱਜ ਦਸਵੇਂ ਅੰਤਰਰਾਸ਼ਟਰੀ ਯੋਗ ਦਿਵਸ ਦੀਆਂ ਸਾਰੇ ਹੀ ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਜੇ ਗੱਲ ਕਰੀਏ ਤੇ ਅੱਜ ਪ੍ਰੋਗਰਾਮ ਕਿਹੋ ਜਿਹਾ ਰਿਹਾ ਲੰਗਰ ਹਾਲ ਦੇ ਵਿੱਚ?
ਪ੍ਰੋਗਰਾਮ ਜਿਹੜਾ ਹੈ ਅੱਜ ਸਾਡੇ ਅੰਕਲ ਜੀ ਬਾਊ ਆਪਣੇ ਬਾਊ ਕੁਮਾਰ ਜੀ ਨੇ ਕੀਤਾ ਹੈ, ਬਹੁਤ ਵਧੀਆ ਕੀਤਾ ਜੀ। ਅੱਗੇ ਤੋਂ ਵੀ ਅਸੀਂ ਕਹਿੰਦੇ ਹਾਂ ਕਿ ਇਹ ਹਰੇਕ ਸਾਲ ਪ੍ਰੋਗਰਾਮ ਜਿਹੜਾ ਵਧੀਆ ਕਰਨ।
ਮੈਂ professor Gurmeet Singh, retired professor D A V college ਦਸੂਹੇ ਤੋਂ। ਕਰੋ ਯੋਗ ਰਹੋ ਨਿਰੋਗ ਦਾ ਨਾਰਾ ਜੋ ਭਾਰਤ ਨੂੰ ਇਹ ਦਿੱਤਾ ਗਿਆ ਸੀ, ਉੱਨੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਇਹ ਯੋਗ ਦਿਵਸ ਮਨਾਇਆ ਜਾ ਰਿਹਾ। ਹਰ ਇੱਕ ਸਾਲ ਇੱਥੇ ਇਕੱਠੇ ਹੋਈਦਾ, ਯੋਗ ਦਿਵਸ ਮਨਾਉਂਦੇ ਆ ਤੇ ਇਸ ਦਾ ਫਾਇਦਾ ਇਹ ਹੁੰਦਾ ਕਿ ਸਾਲ ਭਰ ਜੋ ਇੱਥੇ ਆਦਤ ਬਣਦੀ ਉਸ ਨੂੰ ਬਣਾਈ ਰੱਖੀਦਾ ਤੇ ਇਹਦੀ ਬਰਕਤ ਇਹ ਆ ਕਿ ਅਸੀਂ ਸਾਰੇ ਉਸ ਦੇ ਨਾਲ ਤੰਦਰੁਸਤ ਹੋ ਰਹੇ ਹਾਂ। ਨਾਲ ਨਾਲ ਇੱਕ ਬਹੁਤ ਵੱਡਾ ਕਾਰਜ ਪਤੰਜਲੀ ਯੋਗ ਪੀਠ ਤੇ ਸ਼੍ਰੀ ਰਾਜੀਵ ਦੀਕਸ਼ਿਤ ਗ੍ਰੇਟ ਰਾਜੀਵ ਦੀਕਸ਼ਿਤ ਗਊਸ਼ਾਲਾ ਵੱਲੋਂ ਮੁਫਤ ਪਲਾਂਟਸ ਤਰ੍ਹਾਂ ਤਰ੍ਹਾਂ ਦੇ ਦਿੱਤੇ ਜਾਂਦੇ, ਫੁੱਲ ਫੁੱਲਾਂ ਵਾਲੇ ਬੂਟੇ, ਫਲਾਂ ਵਾਲੇ ਬੂਟੇ, ਛਾਂ ਵਾਲੇ ਬੂਟੇ ਦਿੱਤੇ ਜਾਂਦੇ। ਸਾਰੇ ਜਣੇ ਇੱਕ ਇੱਕ ਬੂਟਾ ਵੀ ਲਗਾਉਂਦੇ ਆ, ਜਿਹਦੇ ਨਾਲ ਵਾਤਾਵਰਨ ਸ਼ੁੱਧ ਹੋ ਰਿਹਾ, ਸਾਨੂੰ ਸ਼ੁੱਧ ਆਕਸੀਜਨ ਮਿਲੇਗੀ। ਯੋਗ ਕਰਾਂਗੇ, ਪ੍ਰਾਣਾਯਾਮ ਕਰਾਂਗੇ, ਮਨ ਤੇ ਤਨ ਦੋਨੇ ਨਿਰੋਗ ਹੋਣਗੇ, ਦੋਨਾਂ ਨੂੰ ਬਹੁਤ ਬਰਕਤ ਮਿਲੇਗੀ। ਮੈਂ ਚਾਹੁੰਦਾ ਸਾਰਾ ਦੇਸ਼ ਮਿਲ ਕੇ ਜੇ ਯੋਗ ਕਰਦਾ ਰਹੇ ਤੇ ਅਸੀਂ ਮੁੜ ਕੇ ਭਾਰਤ ਨੂੰ ਤੰਦਰੁਸਤ ਤੇ ਸਵਸਥ ਬਣਾ ਸਕਾਂਗੇ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।